ਅਣਵਿਆਹੀ ਮਾਂ ਭਾਗ 13। ਸੁਖਵੀਰ ਦੀ ਗੱਲ ਸੁਣ ਪਿਓ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਉਹਦਾ ਸਿਰ ਚਕਰਾਉਣ ਲੱਗਿਆ। ਸੂਬੇਦਾਰ ਅੱਜ ਪਹਿਲਾਂ ਵਾਲਾ ਸੂਬੇਦਾਰ ਨਹੀਂ ਸੀ ਰਿਹਾ। ਉਹਨੇ ਅੰਦਰ ਪਈ ਰਫਲ ਚੁੱਕ ਲਿਆਂਦੀ ਤੇ ਸੁਖਵੀਰ ਦੀ ਹਿੱਕ ਵਿੱਚ ਗੱਡ ਦਿੱਤੀ। ਇੱਕ ਲਾਚਾਰ ਬਾਪ ਵਾਂਗ ਗੁਰਚਰਨ ਅੱਜ ਪਹਿਲੀ ਵਾਰੀ ਮਨਾਂ ਮੂੰਹੀਂ ਰੋਇਆ। ਸੁਖਵੀਰ ਦੀ ਮਾਂ ਦਾ ਦਿਲ ਕੰਬ ਗਿਆ। ਉਹ ਆਪਣੀ ਧੀ ਨੂੰ ਛੁਡਾਉਣ ਲਈ ਉਹਦੇ ਅੱਗੇ ਆ ਖੜ੍ਹੀ ਹੋਈ, ਪਰ ਸੂਬੇਦਾਰ ਕਹਿ ਰਿਹਾ ਸੀ, ਇੱਕ ਵਾਰ ਮੈਨੂੰ ਜਵਾਬ ਦੇ ਕਿ ਮੈਂ ਕਿੱਥੇ ਗਲਤ ਸੀ? ਕਿੱਥੇ ਤੇਰੇ ਖਾਣ ਪੀਣ ਵਿੱਚ, ਪਹਿਨਣ ਵਿੱਚ ਮੈਂ ਕਮੀ ਰੱਖੀ ਸੀ? ਮੈਨੂੰ ਇੱਕ ਵਾਰੀ ਦੱਸ ਦੇ। ਤੈਨੂੰ ਮਾਰਨ ਤੋਂ ਪਹਿਲਾਂ ਮੈਂ ਜਵਾਬ ਲੈਣਾ, ਤਾਂ ਕਿ ਕੋਈ ਹੋਰ ਬਾਪ ਨੂੰ ਪਤਾ ਲੱਗ ਸਕੇ ਕਿ ਆਪਣੇ ਧੀਆਂ ਪੁੱਤਾਂ ਵਿੱਚ ਕਿਵੇਂ ਕੋਈ ਫਰਕ ਨਹੀਂ ਹੁੰਦਾ, ਕਿਵੇਂ ਕਹਿੰਦੇ ਹੈ। ਸੁਖਵੀਰ ਹੱਥ ਜੋੜੀ ਖੜ੍ਹੀ ਸੀ। ਉਹ ਮਾਫ਼ੀ ਦੇ ਲਾਇਕ ਨਹੀਂ ਸੀ। ਉਹਨੂੰ ਪਤਾ ਸੀ ਕਿ ਮੇਰਾ ਹੁਣ ਅੰਤ ਹੋਣ ਵਾਲਾ ਹੈ। ਫਿਰ ਇੱਕਦਮ ਉਹ ਗਸ਼ ਖਾ ਕੇ ਡਿੱਗ ਪਈ। ਆਖਰ ਜਿਹੜਾ ਪਿਓ ਉਹਨੂੰ ਮਾਰਨ ਵਾਸਤੇ ਬੰਦੂਕ ਤਾਣੀ ਖੜ੍ਹਾ ਸੀ, ਉਹੀ ਹੁਣ ਉਹਦੇ ਡਿੱਗਣ 'ਤੇ ਭੱਜ ਕੇ ਉਹਨੂੰ ਚੁੱਕਣ ਗਿਆ। ਨਾਲੇ ਡਾਕਟਰ ਨੂੰ ਸੱਦ ਕੇ ਲਿਆਇਆ। ਸੁਖਵੀਰ ਦਾ BP ਬਹੁਤ ਘੱਟ ਗਿਆ ਸੀ। ਉਹ ਬੇਹੋਸ਼ ਹੋ ਗਈ ਸੀ। ਡਾਕਟਰ ਨੇ ਇੱਕ ਟੀਕਾ ਲਾਇਆ ਅਤੇ ਹਸਪਤਾਲ ਲਿਜਾਣ ਦੀ ਨਸੀਹਤ ਦਿੱਤੀ। ਗੁਰਚਰਨ ਸਿੰਘ ਜੀਪ ਬਾਹਰ ਕੱਢੀ, ਸੁਖਵੀਰ ਨੂੰ ਜੀਪ ਵਿੱਚ ਪਾਇਆ ਅਤੇ ਉਹਦੀ ਮਾਂ ਨਾਲ ਬੈਠ ਗਈ। ਸ਼ਹਿਰ ਚਲੇ ਗਏ। ਬਹੁਤ ਦਿਨਾਂ ਤੋਂ ਸੁਖਵੀਰ ਨੇ ਕੁਝ ਖਾਧਾ ਪੀਤਾ ਨਹੀਂ ਸੀ। ਸਰੀਰ ਵਿੱਚ ਕਮਜ਼ੋਰੀ ਸੀ। ਦੂਜਾ ਉਹਦਾ ਖੂਨ ਬਹੁਤ ਘੱਟ ਸੀ। ਡਾਕਟਰ ਨੇ ਦਾਖਲ ਕਰ ਲਿਆ। ਟੈਸਟਾਂ ਤੋਂ ਬਾਅਦ ਇਲਾਜ ਸ਼ੁਰੂ ਕੀਤਾ। ਪਹਿਲਾਂ ਤਾਂ ਸੂਬੇਦਾਰ ਗੁਰਚਰਨ ਸਿੰਘ ਨੇ ਸੁਖਵੀਰ ਪ੍ਰਤੀ ਨਫ਼ਰਤ ਦੇ ਹੰਝੂ ਵਹਾਏ, ਪਰ ਹੁਣ ਉਹ ਸੁਖਵੀਰ ਦੇ ਵਾਲਾਂ ਵਿੱਚ ਮੋਹ ਨਾਲ ਹੱਥ ਫੇਰ ਰਿਹਾ ਸੀ। ਉਹਦੀਆਂ ਅੱਖਾਂ ਵੀ ਭਰ ਆਈਆਂ। ਗੁਰਚਰਨ ਸਿੰਘ ਨੇ ਆਪਣੀ ਪਤਨੀ ਨੂੰ ਕਿਹਾ, ਘਰ ਵਿੱਚ ਪਰਦੇ ਚੰਗੇ ਨਹੀਂ ਹੁੰਦੇ। ਦੀਵਾਰਾਂ 'ਤੇ ਲਟਕੇ ਪਰਦੇ ਘਰ ਦੀਆਂ ਸ਼ੋਭਾ ਵਧਾਉਂਦੇ ਹਨ, ਪਰ ਗੱਲਾਂ ਵਿੱਚ ਰੱਖਿਆ ਪਰਦਾ ਜ਼ਿੰਦਗੀ ਖਰਾਬ ਕਰ ਦਿੰਦਾ। ਤੂੰ ਤਾਂ ਮੇਰੀ ਜੀਵਨ ਸਾਥਣ ਸੀ, ਤੂੰ ਐਡੀ ਵੱਡੀ ਗੱਲ ਦਾ ਓਹਲਾ ਕਿਉਂ ਰੱਖਿਆ? ਤੂੰ ਮੈਨੂੰ ਯਕੀਨ ਕਿਉਂ ਨਹੀਂ ਦੱਸਿਆ? ਹੈਂ, ਘਰ ਵਿੱਚ ਐਡੀ ਵੱਡੀ ਗੱਲ ਹੋ ਗਈ। ਮੇਰੇ ਸਕੀਰੀਆਂ ਵਿੱਚ ਪਤਾ, ਪਰ ਮੈਨੂੰ ਇਹਦੇ ਬਾਪ ਨੂੰ ਨਹੀਂ ਪਤਾ। ਹੈਂ, ਥੂ ਲਾਹਨਤ ਏ ਮੇਰੇ 'ਤੇ। ਮੈਂ ਇੰਨਾ ਸਮਾਂ ਦੇਸ਼ ਦੀ ਸੇਵਾ ਕੀਤੀ, ਪਰ ਘਰ ਵਿੱਚ ਹੀ ਮੇਰੇ ਨਾਲ ਐਡਾ ਵੱਡਾ ਪਰਦਾ ਰੱਖਿਆ ਗਿਆ। ਪਤਨੀ ਨੇ ਨਿਮਰਤਾ ਨਾਲ ਕਿਹਾ, ਜੋ ਹੋਇਆ ਜੀ ਉਹ ਭੁੱਲ ਜਾਓ। ਆਪਣੀ ਧੀ ਤੋਂ ਗਲਤੀ ਹੋਈ ਆ, ਉਹਨੇ ਕਬੂਲ ਵੀ ਕੀਤੀ ਹੈ, ਪਰ ਆਪਾਂ ਇਹਨੂੰ ਮਾਰ ਵੀ ਤਾਂ ਨਹੀਂ ਸਕਦੇ ਨਾ। ਸੁਖਵੀਰ ਦੀ ਲੱਗੀ ਬੋਤਲ ਅੱਧੀ ਰਹਿ ਗਈ ਸੀ। ਸੁਖਵੀਰ ਨੇ ਥੋੜ੍ਹੀਆਂ ਜਿਹੀਆਂ ਅੱਖਾਂ ਪੱਟੀਆਂ। ਆਪਣੇ ਸਿਰਹਾਣੇ ਆਪਣੇ ਬਾਪ ਨੂੰ ਵੇਖ। ਉਹਨੇ ਫੇਰ ਅੱਖਾਂ ਮੀਚ ਲਈਆਂ। ਹੁਣ ਗੁਰਚਰਨ ਸਿੰਘ ਨੂੰ ਆਪਣੀ ਧੀ 'ਤੇ ਤਰਸ ਆ ਰਿਹਾ ਸੀ। ਡਾਕਟਰ ਨੇ ਦੱਸਿਆ ਕਿ ਇਹਦੇ ਕੋਲ ਕੋਈ ਟੈਟਨਸ ਵਾਲੀ ਕੋਈ ਟੈਨਸ਼ਨ ਵਾਲੀ ਗੱਲ ਨਹੀਂ ਕਰਨੀ। ਇਹਦੇ ਖੂਨ ਬਹੁਤ ਘੱਟ ਹੈ, ਦਵਾਈਆਂ ਨਾਲ ਠੀਕ ਹੋ ਜੂ, ਪਰ ਘਰ ਵਿੱਚ ਇਹਨੂੰ ਚੰਗਾ ਮਾਹੌਲ ਦਿਓ। ਦੂਜੇ ਦਿਨ ਛੁੱਟੀ ਮਿਲ ਗਈ। ਸੁਖਵੀਰ ਤੋਂ ਤੁਰਿਆ ਵੀ ਨਹੀਂ ਸੀ ਜਾਂਦਾ। ਗੁਰਚਰਨ ਸਿੰਘ ਉਹਨੂੰ ਘਰੇ ਲਿਆਇਆ। ਸੁਖਵੀਰ ਦਾ ਭਾਰ 30-35 ਕਿੱਲੋ ਰਹਿ ਗਿਆ ਸੀ। ਗੁਰਚਰਨ ਸਿੰਘ ਉਹਨੂੰ ਵੇਖ ਵੇਖ ਝੁਰਦਾ। ਜਗਜੀਤ ਉਹਨੂੰ ਮਿਲਣ ਆਇਆ, ਪਰ ਸੂਬੇਦਾਰ ਗੁਰਚਰਨ ਸਿੰਘ ਨੇ ਉਹਨੂੰ ਪਿੱਛੋਂ ਹੀ ਮੋੜਤਾ ਕਿ ਹੁਣ ਤਲਾਕ ਦੇ ਕਾਗਜ਼ ਆਉਣਗੇ ਕਾਕਾ, ਤੁਸੀਂ ਮੇਰੀ ਧੀ ਦੀ ਇਹ ਹਾਲਤ ਕਰਤੀ। ਜਗਜੀਤ ਨੂੰ ਇਹ ਗੱਲ ਦਾ ਕੋਈ ਗੁੱਸਾ ਨਹੀਂ ਸੀ, ਕਿਉਂਕਿ ਉਹ ਤਾਂ ਖਾਮਖਾਹ ਹੀ ਬਲੀ ਦਾ ਬੱਕਰਾ ਬਣਿਆ ਹੋਇਆ ਸੀ। ਉਹਨੇ ਸੋਚਿਆ ਕਿ ਚੱਲ ਕੋਈ ਨਾ, ਮੇਰਾ ਵਿਆਹ ਤਾਂ ਹੋ ਹੀ ਜਾਣਾ, ਹੈਗਾ, ਹੁਣ ਸੁਖਵੀਰ ਨੂੰ ਉਹਦਾ ਪਿਆਰ ਮਿਲ ਜਾਵੇ। ਸੁਖਵੀਰ ਦੀ ਮਾਂ ਸਾਰਾ ਦਿਨ ਸੁਖਵੀਰ ਵਿੱਚ ਹੀ ਲੱਗੀ ਰਹਿੰਦੀ। ਅਨਾਰ ਦਾ ਜੂਸ ਗੁਰਚਰਨ ਸਿੰਘ ਆਪ ਬਣਾ ਕੇ ਦਿੰਦਾ। 10 ਦਿਨਾਂ ਵਿੱਚ ਸੁਖਵੀਰ ਵਿੱਚ ਜਾਨ ਪੈਣ ਲੱਗੀ, ਪਰ ਉਹਨੂੰ ਜਿਹੜਾ ਦੁੱਖ ਸੀ ਉਹ ਉਹਦਾ ਪਿੱਛਾ ਨਹੀਂ ਸੀ ਛੱਡ ਰਿਹਾ। ਗੁਰਚਰਨ ਨੇ ਆਪਣੀ ਪਤਨੀ ਨੂੰ ਕਿਹਾ ਕਿ ਉਹ ਸੁਖਵੀਰ ਤੋਂ ਪੁੱਛੇ ਉਸ ਮੁੰਡੇ ਬਾਰੇ, ਜੇ ਇਹਦਾ ਮਨ ਉੱਥੇ ਵਿਆਹ ਕਰਾਉਣ ਨੂੰ ਹੈ ਤਾਂ ਮੈਂ ਕਰ ਦੂੰ ਇਹਦਾ ਵਿਆਹ ਉੱਥੇ। ਸੁਖਵੀਰ ਦੀ ਮਾਂ ਖੁਸ਼ ਸੀ ਕਿ ਚੱਲ ਮੇਰੀ ਧੀ ਨੂੰ ਕੋਈ ਤਾਂ ਖੁਸ਼ੀ ਮਿਲੂਗੀ। ਮਾਂ ਨੇ ਜਦੋਂ ਸੁਖਵੀਰ ਨਾਲ ਗੱਲ ਕੀਤੀ ਤਾਂ ਉਹਨੇ ਦੱਸਿਆ ਕਿ ਉਹ ਮੁੰਡਾ ਤਾਂ ਸ਼ਰੇਆਮ ਹੀ ਮੁੱਕਰ ਗਿਆ ਸੀ, ਉਹਨੇ ਬਾਅਦ ਵਿੱਚ ਗੱਲ ਕਰਨੀ ਬੰਦ ਕਰ ਦਿੱਤੀ ਸੀ। ਮਾਂ, ਫਿਰ ਹੁਣ ਦੱਸ ਤੇਰਾ ਕੀ ਫੈਸਲਾ ਹੈ? ਸੁਖਵੀਰ ਕਹਿੰਦੀ, ਮਾਂ ਮੈਂ ਉੱਥੇ ਤਾਂ ਜਾਣਾ ਨਹੀਂ। ਜਗਜੀਤ ਤਾਂ ਬਹੁਤ ਚੰਗਾ ਹੈ, ਪਰ ਉਹਦੀ ਮਾਂ ਨੇ ਮੇਰਾ ਜੀਣਾ ਹਰਾਮ ਕੀਤਾ ਹੋਇਆ। ਮੇਰਾ ਦਿਲ ਨਹੀਂ ਕਰਦਾ ਕਿਤੇ ਵੀ ਜਾਣ ਨੂੰ। ਮਾਂ, ਮੈਂ ਹੁਣ ਤੁਹਾਡੇ ਕੋਲ ਹੀ ਰਹੂੰਗੀ। ਸੁਖਵੀਰ ਦੀ ਮਾਂ ਨੂੰ ਪਤਾ ਸੀ ਕਿ ਗੁਰਚਰਨ ਨੂੰ ਜੇ ਪਤਾ ਲੱਗ ਗਿਆ ਕਿ ਸੁਖਵੀਰ ਉਹਨੂੰ ਪਿਆਰ ਕਰਦੀ ਹੈ, ਹੁਣ ਉਹ ਉਹਦੀ ਗੱਲ ਨਹੀਂ ਸੁਣਦਾ, ਤਾਂ ਉਹਦੇ ਉਹਨੂੰ ਜਿਉਂਦੇ ਹੀ ਮਾਰ ਦੇਣਾ। ਇੰਜ 6 ਮਹੀਨੇ ਲੰਘ ਗਏ। ਸੁਖਵੀਰ ਦੀ ਮਾਸੀ ਆਇਆ ਕਰਦੀ, ਉਹ ਸੁਖਵੀਰ ਦਾ ਬਹੁਤ ਕਰਦੀ ਸੀ। ਸੁਖਵੀਰ ਨੂੰ ਰਿਸ਼ਤਾ ਕਰਨ ਨੂੰ ਹੁਣ ਕੋਈ ਨਹੀਂ ਸੀ ਲਾਹੁੰਦਾ। ਮਾਸੜ ਨੇ ਫਿਰ ਤੀਰ ਛੱਡਿਆ ਕਿ ਮੇਰੇ ਭਾਣਜੇ ਦੇ ਸੁਖਵੀਰ ਨੂੰ ਤੋਰ ਦੇ, ਇਹ ਉੱਥੇ ਐਸ਼ ਕਰੂਗੀ, ਹਿੜਕ ਝਿੜਕ ਨਹੀਂ, ਮੈਂ ਜ਼ਿੰਮੇਵਾਰੀ ਸਾਂਭਦਾ। ਗੱਲ ਹੁੰਦੀ ਆਈ, ਗੱਲ ਹੁੰਦੀ ਰਹੀ। ਨਾ ਚਾਹੁੰਦਿਆਂ ਵੀ ਰਿਸ਼ਤਿਆਂ ਦਾ ਮਾਣ ਰੱਖਣਾ ਪੈਂਦਾ। ਗੁਰਚਰਨ ਸਿੰਘ ਘਰ ਤੋਂ ਬਾਹਰ ਨਹੀਂ ਸੀ ਨਿਕਲਦਾ। ਲੋਕ ਪੁੱਛਣ ਵਾਲੇ ਬਹੁਤ ਹੀ ਤੰਗ ਕਰਦੇ ਸੀ ਕਿ ਤੇਰੀ ਧੀ ਇੱਥੇ ਕਿਉਂ ਰਹਿੰਦੀ ਹੈ, ਸਹੁਰੇ ਕਿਉਂ ਨਹੀਂ ਜਾਂਦੀ? ਮਾਸੀ ਨੇ ਗੱਲ ਪੂਰੀ ਜਚਾ ਦਿੱਤੀ ਕਿ ਸੁਖਵੀਰ ਦਾ ਰਿਸ਼ਤਾ ਆਪਣੇ ਨਨਾਣ ਦੇ ਮੁੰਡੇ ਨੂੰ ਪੱਕਾ ਕਰਤਾ। ਗੁਰਚਰਨ ਸਿੰਘ ਨੂੰ ਆਪਣੀ ਧੀ 'ਤੇ ਤਰਸ ਆਉਂਦਾ ਕਿ ਮੇਰੀ ਇਕੱਲੀ ਧੀ ਆ, ਇਹਦੇ ਭਵਿੱਖ ਲਈ ਮੈਂ ਕੁਝ ਨਹੀਂ ਕਰ ਸਕਦਾ, ਕਿੰਨਾ ਲਾਚਾਰ ਬਾਪ ਆ ਮੈਂ। ਮਾਂ ਨੇ ਹੌਸਲਾ ਜਿਹਾ ਦਿੱਤਾ। ਜਗਜੀਤ ਨਾਲ ਤਾਂ ਪਹਿਲਾਂ ਹੀ ਨਿੱਬੜ ਗਿਆ ਸੀ। ਹੁਣ ਜਿੱਥੇ ਸੁਖਵੀਰ ਨੂੰ ਤੋਰਨਾ ਸੀ, ਕੁਝ ਜ਼ਿਆਦਾ ਇਕੱਠ ਨਾ ਕੀਤਾ। ਮਾਸੀ ਦੇ ਪਿੰਡ ਹੀ ਸਾਰੇ ਜਣੇ ਚਲੇ ਗਏ। ਉੱਥੇ ਵੀ ਸੁਖਵੀਰ ਨੂੰ ਭਿੰਦਰ ਦੇ ਲੜ ਲਾ ਦਿੱਤਾ। ਸੁਖਵੀਰ ਦੀ ਇੱਕ ਗਲਤੀ ਨੇ ਸਭ ਕੁਝ ਬਰਬਾਦ ਕਰ ਦਿੱਤਾ। ਭਿੰਦਰ ਦੀ ਇੱਕ ਲੱਤ ਛੋਟੀ ਸੀ, ਉਹ ਥੋੜ੍ਹਾ ਜਿਹਾ ਪੈਰ ਦੱਬ ਕੇ ਤੁਰਦਾ ਸੀ। ਭਿੰਦਰ ਵੈਸੇ ਚੰਗਾ ਸੀ। ਹੁਣ ਵਾਲੀ ਸੁਖਵੀਰ ਦੀ ਸੱਸ ਬਹੁਤ ਚੰਗੀ ਸੀ। ਥੁੜੇ ਹੋਏ ਥਾਂ ਰਿਸ਼ਤਾ ਕਰਨ 'ਤੇ ਹੁਣ ਸੁਖਵੀਰ ਦੀ ਇੱਜ਼ਤ ਬਹੁਤ ਹੁੰਦੀ ਸੀ। ਸੁਖਵੀਰ ਨੇ ਜਾਣ ਸਾਰ ਘਰ ਦੀ ਰੂਹ ਬਦਲ ਦਿੱਤੀ। ਉੱਥੇ ਜਾ ਕੇ ਸੁਖਵੀਰ ਨੂੰ ਸੁੱਖ ਦਾ ਸਾਹ ਆਇਆ। ਹੁਣ ਤਾਂ ਸੁਖਵੀਰ ਨੇ ਸਿਰਫ ਦਿਨ ਹੀ ਕੱਟਣੇ ਸਨ। ਉਹ ਸੋਚਦੀ ਸੀ ਕਿ ਹੁਣ ਬਸ ਇੱਥੇ ਹੀ ਸਾਰੀ ਜ਼ਿੰਦਗੀ ਕੱਟ ਲਵਾਂਗੀ, ਪਰ ਆਉਣ ਵਾਲਾ ਵੱਡਾ ਤੂਫਾਨ ਉਹਦੇ ਸਿਰੋਂ ਗੁਜ਼ਰਨਾ, ਉਸ ਨੂੰ ਇਸ ਗੱਲ ਦਾ ਅੰਦਾਜ਼ਾ ਵੀ ਨਹੀਂ ਸੀ। ਬਾਕੀ ਚੱਲਦਾ ਅਗਲੇ ਭਾਗ ਵਿੱਚ।
ਅਣਵਿਆਹੀ ਮਾਂ ਭਾਗ 14। ਹੁਣ ਕਰਮੋ ਸਾਲ ਦੀ ਹੋ ਗਈ ਸੀ। ਮੈਂ ਉਹਨੂੰ ਚੱਕੀ ਰੱਖਣਾ। ਰੂੰ ਵਰਗੀ ਧੀ ਮੇਰੀ ਬਹੁਤ ਪਿਆਰੀ ਲੱਗਦੀ ਸੀ। ਜਦੋਂ ਮੈਂ ਉਹਦੇ ਪੈਰਾਂ ਵਿੱਚ ਪਾਉਣ ਵਾਸਤੇ ਚੂੰ-ਚੂੰ ਕਰਦੇ ਜੋੜੇ ਲਿਆ ਕੇ ਦਿੱਤੇ, ਉਹ ਮੇਰੀ ਉਂਗਲੀ ਦੇ ਸਹਾਰੇ ਥੋੜ੍ਹਾ-ਥੋੜ੍ਹਾ ਤੁਰਦੀ। ਫੇਰ ਮੈਂ ਸ਼ਹਿਰੋਂ ਉਹਦੇ ਲਈ ਗਡੀਰਾ ਲਿਆ ਕੇ ਦਿੱਤਾ ਤਾਂ ਕਿ ਉਹ ਤੁਰਨਾ ਸਿੱਖ ਲਵੇ। ਜਦੋਂ ਮੈਂ ਰੋਟੀਆਂ ਪਕਾਉਂਦਾ, ਉਹ ਮੇਰੇ ਕੋਲ ਬੈਠੀ ਰਹਿੰਦੀ। ਮੈਂ ਸਲੂਣੀ ਜਿਹੀ ਪਰੌਂਠੀ ਘਿਓ ਵਿੱਚ ਗੁੰਨ੍ਹ ਕੇ ਦਿੰਦਾ, ਉਹ ਕੌਲੀ ਵਿੱਚੋਂ ਨਿੱਕੇ-ਨਿੱਕੇ ਹੱਥਾਂ ਨਾਲ ਉਹਨੂੰ ਖਾਂਦੀ ਤੇ ਮੈਨੂੰ ਵੇਖ ਕੇ ਹੱਸਦੀ। ਸੱਚੀਂ ਹੀ ਮੈਂ ਹੁਣ ਉਹਦੇ ਵਰਗਾ ਨਿੱਕਾ ਬੱਚਾ ਬਣ ਗਿਆ ਸੀ, ਜਿਹੜੀ ਮੈਨੂੰ ਜਿਉਣ ਦਾ ਚੱਜ ਸਿਖਾ ਰਹੀ ਸੀ। ਉੱਧਰ ਸੁਖਵੀਰ ਦੇ ਦਿਨ ਵਧੀਆ ਲੰਘ ਰਹੇ ਸਨ। ਕਿਸੇ ਘੁੱਟਣ ਵਿੱਚੋਂ ਹੁਣ ਉਹ ਬਾਹਰ ਆ ਚੁੱਕੀ ਸੀ। ਪਰ ਪਿਓ ਦੇ ਸੱਤੀਂ ਕੱਪੜੀ ਅੱਗ ਲੱਗੀ ਹੋਈ ਸੀ, ਕਿਉਂਕਿ ਉਹ ਸੋਚਦਾ ਸੀ ਕਿ ਮੇਰੀ ਧੀ ਨੇ ਜਿਸ ਨੇ ਵੀ ਇਹ ਹਾਲ ਕੀਤਾ, ਮੈਂ ਉਹਨੂੰ ਬਖਸ਼ਣਾ ਨਹੀਂ। ਇੱਕ ਵਾਰ ਮੈਨੂੰ ਪਤਾ ਲੱਗ ਜੇ ਸਹੀ, ਉਹ ਕਿਹੜਾ ਬੰਦਾ ਹੈ ਜਿਹਨੇ ਮੇਰੀ ਧੀ ਨੂੰ ਬਰਬਾਦ ਕੀਤਾ ਹੈ। ਕਦੇ-ਕਦੇ ਸੁਖਵੀਰ ਦਾ ਦਿਲ ਅਜੀਬ ਜਿਹਾ ਧੜਕਦਾ, ਉਹਨੂੰ ਕੁਝ ਖੋਇਆ-ਖੋਇਆ ਮਹਿਸੂਸ ਹੁੰਦਾ। ਭਿੰਦਰ ਪਿੰਡ ਵਿੱਚ ਹੀ ਪਰਚੂਨ ਦੀ ਦੁਕਾਨ 'ਤੇ ਬੈਠਾ ਹੁੰਦਾ ਸੀ। ਦੁਕਾਨ ਉਹਦੀ ਆਪਦੀ ਸੀ, ਜਿਹੜੀ ਥੋੜ੍ਹੀ ਘਣੀ ਪੈਲੀ ਸੀ ਉਹ ਉਹਨੇ ਠੇਕੇ 'ਤੇ ਦੇ ਦਿੱਤੀ ਸੀ। ਸੁਖਵੀਰ ਹੁਣ ਭਰ ਜੋਬਨ ਮੁਟਿਆਰ ਸੀ। ਉਹਨੂੰ ਆਪਣੇ ਪਿਓ ਦਾ ਕਿੰਨਾ ਹੌਸਲਾ ਸੀ। ਉਹ ਮਹੀਨੇ ਬਾਅਦ ਆਪਣੇ ਪੇਕੇ ਪਿੰਡ ਗੇੜਾ ਜ਼ਰੂਰ ਮਾਰਦੀ। ਸੁਖਵੀਰ ਨੂੰ ਹੱਸਦੀ ਵੇਖ ਦੋਹਾਂ ਵਿੱਚ ਜਾਨ ਪੈ ਜਾਂਦੀ। ਗੁਆਂਢ ਦੀ ਇੱਕ ਨਵੀਂ ਵਿਆਹੀ ਮੁਟਿਆਰ ਜੱਸੀ ਸੁਖਵੀਰ ਦੀ ਪੱਕੀ ਸਹੇਲੀ ਬਣ ਗਈ। ਜੱਸੀ ਦੇ ਪੇਕੇ ਵੀ ਸੁਖਵੀਰ ਦੇ ਪਿੰਡ ਦੇ ਨਾਲ ਦੇ ਸਨ। ਸੁਖਵੀਰ ਨੂੰ ਜਦੋਂ ਯਾਦ ਆਉਂਦਾ ਕਿ ਇਹ ਕੋਚ ਦੇ ਪਿੰਡ ਦੀ ਆ, ਉਹ ਉਦਾਸ ਹੋ ਜਾਂਦੀ। ਹੁਣ ਕਦੇ-ਕਦਾਈਂ ਉਹ ਦੋਹੇਂ ਇੱਕ ਦੂਜੇ ਕੋਲ ਢਿੱਡ ਫਰੋਲ ਲੈਂਦੀਆਂ। ਸੁਖਵੀਰ ਦੀ ਸੱਸ ਉਹਨੂੰ ਪੁੱਛ ਗੱਲ ਕਰਦੀ। ਜੱਸੀ ਇੱਕ ਦਿਨ ਭੱਜੀ-ਭੱਜੀ ਸੁਖਵੀਰ ਕੋਲ ਆਈ। ਉਹਦਾ ਮੂੰਹ ਉਤਰਿਆ ਹੋਇਆ ਸੀ। ਸੁਖਵੀਰ ਨੇ ਪੁੱਛਿਆ, ਕਿਉਂ, ਕੀ ਹੋਇਆ ਭੈਣੇ? ਉਹਨੇ ਕਿਹਾ, ਮੇਰੇ ਤਾਏ ਦੇ ਮੁੰਡੇ ਨੂੰ ਕਿਸੇ ਨੇ ਗੋਲੀ ਮਾਰਤੀ। ਮੈਂ ਤੇਰੇ ਕੋਲੋਂ ਥੋੜ੍ਹੇ ਜਿਹੇ ਪੈਸੇ ਲੈਣ ਆਈ ਹਾਂ, ਮੈਂ ਤੈਨੂੰ ਵਾਪਸ ਕਰ ਦਿਊਂ। ਸੁਖਵੀਰ ਵੀ ਬਹੁਤ ਪਰੇਸ਼ਾਨ ਜਿਹੀ ਹੋਈ ਗਈ। ਉਹਨੇ ਆਪਣੇ ਬੈਗ ਵਿੱਚੋਂ ਜਿੰਨੇ ਵੀ ਪੈਸੇ ਸੀ ਉਹਨੂੰ ਕੱਢ ਕੇ ਦੇ ਦਿੱਤੇ। ਸੁਖਵੀਰ ਨੇ ਕਿਹਾ ਕਿ ਇਹ ਸਭ ਕੁਝ ਕਿਵੇਂ ਹੋਇਆ, ਪਰ ਜੱਸੀ ਕਾਹਲ ਵਿੱਚ ਸੀ ਅਤੇ ਮੈਂ ਸਭ ਆ ਕੇ ਦੱਸੂੰਗੀ ਕਹਿੰਦੀ। ਆਥਣੇ ਜਿਹੇ ਜੱਸੀ ਆਈ। ਸੁਖਵੀਰ ਤੇ ਉਹਦੀ ਸੱਸ ਦੋਹੇਂ ਜੱਸੀ ਕੋਲ ਅਫਸੋਸ ਕਰਨ ਗਈਆਂ। ਜੱਸੀ ਰੋਂਦੀ ਧਾਹ ਮਾਰ ਕੇ ਅਤੇ ਗੱਲਾਂ ਕਰਨ ਲੱਗੀ ਅਤੇ ਜੱਸੀ ਨੇ ਦੱਸਿਆ ਕਿ ਮੇਰੇ ਭਰਾ ਦਾ ਕਿਸੇ ਨੇ ਕਤਲ ਕਰਤਾ, ਕੁਝ ਵੀ ਪਤਾ ਨਹੀਂ ਲੱਗਿਆ। ਕਹਿੰਦੇ ਐ ਬੇਖੌਫ ਹੋ ਕੇ ਇੱਕ ਬੰਦਾ ਆਇਆ ਸੀ, ਸਿੱਧਾ ਗੋਪੀ ਦੇ ਸੀਨੇ ਵਿੱਚ ਗੋਲੀ ਦਾਗ ਦਿੱਤੀ। ਪਤਾ ਨਹੀਂ ਲੱਗਿਆ ਭੈਣੇ ਕੌਣ ਸੀ, ਕੌਣ ਨਹੀਂ ਸੀ, ਅਜੇ ਤੱਕ ਸੰਸਕਾਰ ਨਹੀਂ ਕੀਤਾ। ਐਡੀ ਦੇਹ, ਦਗ-ਦਗ ਕਰਦਾ ਸਰੀਰ, ਇਉਂ ਲੱਗਦਾ ਸੀ ਜਿਵੇਂ ਹੁਣੇ ਉੱਠ ਕੇ ਬੋਲੂ। ਤੜਕੇ ਸੰਦੇਹਾਂ ਉੱਠ ਕੇ ਤਾਈ ਨੂੰ ਕਹਿੰਦਾ, ਮੈਂ ਧਾਰ ਕੱਢ ਲੈ, ਦੁੱਧ ਦਾ ਪੂਰਾ ਭਰਿਆ ਜੱਗ ਪੀਂਦਾ ਸੀ। ਫਿਰ ਗਰਾਊਂਡ ਜਾਂਦਾ ਸੀ ਨਾਲ ਦੇ ਪਿੰਡ ਦੇ ਜਵਾਕਾਂ ਨੂੰ ਖਿਡਾਉਣ, ਪਰ ਕੀ ਪਤਾ ਕੀ ਚਾਵਾਂ ਨਾਲ ਜਾਂਦਾ ਮਰਿਆ ਹੋਊਗਾ ਵਿਚਾਰਾ। ਹਾਏ ਓਏ ਰੱਬਾ, ਐਡਾ ਕਹਿਰ ਕਿਉਂ ਢਾਹਿਆ, ਜਿਉਂਦੇ ਮਾਰ ਗਿਆ ਮਾਪਿਆਂ ਨੂੰ। ਹਜੇ ਵਿਆਹ ਵੀ ਹੁਣੇ ਹੋਇਆ ਸੀ। ਕੀ ਚਾਅ ਮਲ੍ਹਾਰ ਪੂਰੇ ਕੀਤੇ ਨੇ ਮੇਰੇ ਭਰਾ ਨੇ, ਹਾਏ ਓਏ ਰੱਬਾ, ਇਹ ਕੀ ਕੀਤਾ ਤੂੰ। ਜਦੋਂ ਸੁਖਵੀਰ ਨੇ ਸੁਣਿਆ ਗੋਪੀ ਉਹ ਵੀ ਕੋਚ ਆ, ਉਹਦੇ ਸਾਹ ਸੂਤੇ ਗਏ। ਉਹਦੇ ਮੂੰਹ ਦਾ ਰੰਗ ਉੱਡ ਗਿਆ। ਅੱਜ ਸੁਖਵੀਰ ਦਾ ਬਾਪ ਬਹੁਤ ਖੁਸ਼ ਸੀ, ਬਹੁਤ ਜ਼ਿਆਦਾ ਖੁਸ਼। ਉਹਨੇ ਆਪਣੇ ਚਾਰ-ਪੰਜ ਦੋਸਤ ਬੁਲਾਏ ਘਰ ਵਿੱਚ। ਉਹਨਾਂ ਨਾਲ ਜਸ਼ਨ ਮਨਾਇਆ ਤੇ ਕਿਹਾ, ਅੱਜ ਮੈਂ ਆਪਦੇ ਸਿਰੋਂ ਕੋਈ ਵੱਡਾ ਭਾਰ ਲਾਹ ਤਾ। ਸੁਖਵੀਰ ਦੀ ਮਾਂ ਦੀ ਜਾਨ ਮੁੱਠੀ ਵਿੱਚ ਸੀ ਕਿ ਅੱਜ ਇਹ ਕੀ ਕਰ ਆਇਆ, ਪਹਿਲਾਂ ਤਾਂ ਬੜੇ ਮਨ ਨਾਲ ਰਹਿੰਦਾ ਸੀ। ਸੁਖਵੀਰ ਜਲਦੀ ਨਾਲ ਆਪਦੇ ਘਰ ਆ ਗਈ। ਸੋਚਣ ਲੱਗੀ ਕਿ ਇਹ ਕੀ ਹੋ ਗਿਆ? ਇਹ ਤਾਂ ਮੈਨੂੰ ਪਤਾ ਹੈ ਕਿ ਕਤਲ ਮੇਰੇ ਅਣਖੀ ਪਿਓ ਨੇ ਕੀਤਾ, ਪਰ ਇਹਨੂੰ ਕਿਵੇਂ ਸਭ ਪਤਾ ਲੱਗਿਆ? ਸੁਖਵੀਰ ਦਾ ਅੱਜ ਚਿੱਤ ਨਹੀਂ ਸੀ ਲੱਗ ਰਿਹਾ। ਸੱਸ ਉਹਨੂੰ ਕਹਿ ਰਹੀ ਸੀ ਕਿ ਕੀ ਹੋਇਆ, ਪਰ ਉਹ ਕੀ ਜਵਾਬ ਦਿੰਦੀ ਕਿ ਸੱਸ ਨੇ ਕਿਹਾ ਕਿ ਤੂੰ ਆਰਾਮ ਕਰ ਲੈ, ਮੈਂ ਰਹਿੰਦਾ ਕੰਮ ਆਪੇ ਕਰ ਲਊਂ। ਸੁਖਵੀਰ ਅੰਦਰ ਕਮਰੇ ਅੰਦਰ ਚਲੀ ਗਈ। ਉਹਨੂੰ ਕੋਚ ਦੀ ਇੱਕ ਗੱਲ ਚੇਤੇ ਆ ਰਹੀ ਸੀ, ਉਹਨੇ ਕਿੰਨੇ ਝੂਠੇ ਵਾਅਦੇ ਕੀਤੇ ਸੀ ਮੇਰੇ ਨਾਲ। ਜਦੋਂ ਉਹ ਮਿਲਣੋਂ ਹਟਿਆ ਸੀ ਤਾਂ ਕਿੰਨੀਆਂ ਬਦਦੁਆਵਾਂ ਦਿੱਤੀਆਂ ਸੀ ਮੈਂ ਉਹਨੂੰ। ਮੇਰੇ ਮੂੰਹੋਂ ਨਿਕਲਿਆ ਸੀ, ਜਿਵੇਂ ਅੱਜ ਤੂੰ ਮੈਨੂੰ ਉਜਾੜਿਆ ਨਾ, ਐਵੇਂ ਤੂੰ ਵੀ ਉਜੜੇਂਗਾ, ਤੇਰਾ ਕੱਖ ਨਾ ਰਹੇ। ਰੱਬ ਨੇ ਛੇਤੀ ਹੀ ਇਹ ਗੱਲ ਸੁਣ ਲਈ ਸੀ। ਅੱਜ ਉਹਨੂੰ ਕੋਈ ਅਫਸੋਸ ਨਹੀਂ ਸੀ, ਪਰ ਆਪਣੇ ਪਾਪਾ ਦਾ ਡਰ ਸੀ ਕਿ ਪੁਲਿਸ ਉਹਨੂੰ ਜ਼ਰੂਰ ਲੱਭ ਲੂਗੀ। ਹੁਣ ਸੁਖਵੀਰ ਹਰ ਦਿਨ ਡਰਦੀ ਡਰਦੀ ਲੰਘਾਉਂਦੀ ਸੀ। ਦਿਨ ਵਿੱਚ 10 ਵਾਰ ਆਪਣੀ ਮਾਂ ਨੂੰ ਫੋਨ ਕਰਦੀ। ਉਹ ਸੁੱਖਾਂ ਸੁੱਖਦੀ ਕਿ ਮੇਰੇ ਪਿਓ ਨੂੰ ਕੋਈ ਨਾ ਫੜੇ। ਗੋਪੀ ਦੇ ਕਾਤਲ ਦਾ ਪਤਾ ਲਾਉਣ ਲਈ ਪੁਲਿਸ ਪੂਰੀ ਛਾਣਬੀਣ ਕਰ ਰਹੀ ਸੀ। ਗੋਪੀ ਮਾਪਿਆਂ ਦਾ ਇਕੱਲਾ ਪੁੱਤ ਸੀਗਾ ਅਤੇ ਪਿਓ ਕਹਿੰਦਾ ਸੀ, ਜਾਇਦਾਦ ਦਾਅ 'ਤੇ ਲਾ ਦਿਓ, ਪਰ ਕਾਤਲ ਮੇਰੇ ਪੈਰਾਂ ਵਿੱਚ ਰੱਖ ਦਿਓ। ਸੂਬੇਦਾਰ ਗੁਰਚਰਨ ਸਿੰਘ ਨੇ ਜਦੋਂ ਗੱਲ ਸੁਣੀ ਤਾਂ ਉਹ ਆਪ ਹੀ ਗੋਪੀ ਦੇ ਪਿਓ ਕੋਲ ਚਲਾ ਗਿਆ। ਕਹਿਣ ਲੱਗਾ ਕਿ ਮੈਂ ਕੀਤਾ ਤੇਰੇ ਪੁੱਤ ਦਾ ਕਤਲ। ਕਿਸੇ ਦੀ ਐਡੀ ਹਿੰਮਤ ਵੇਖੋ। ਗੋਪੀ ਦੇ ਪਿਓ ਦੀਆਂ ਅੱਖਾਂ ਅੱਡੀਆਂ, ਖੂਨ ਉਤਰ ਆਇਆ ਅਤੇ ਤੇਰੀ ਐਡੀ ਹਿੰਮਤ? ਹਾਂ ਹਾਂ, ਹਿੰਮਤ ਕਰਨੀ ਪੈਂਦੀ ਹੈ। ਜੇ ਤੇਰੇ ਮੁੰਡੇ ਵਿੱਚ ਇੰਨੀ ਹਿੰਮਤ ਸੀ ਤਾਂ ਉਹ ਲੋਕਾਂ ਦੀਆਂ ਧੀਆਂ ਭੈਣਾਂ ਦੀਆਂ ਇੱਜ਼ਤਾਂ ਨਾਲ ਖੇਡ ਕੇ, ਸਾਰੇ ਲੋਕ ਮਰੀਆਂ ਜ਼ਮੀਰਾਂ ਵਾਲੇ ਨਹੀਂ ਹੁੰਦੇ, ਕਈ ਲੋਕ ਮੇਰੇ ਵਰਗੇ ਵੀ ਹੁੰਦੇ ਹੈ। ਮੈਂ ਮਾਰਿਆ ਤੇਰੇ ਪੁੱਤ ਨੂੰ। ਜਿਵੇਂ ਤੈਨੂੰ ਅੱਜ ਅੱਗ ਲੱਗੀ ਹੈ ਨਾ, ਉਵੇਂ ਮੈਨੂੰ ਅੱਗ ਲੱਗੀ ਸੀ। ਜਿਵੇਂ ਅੱਜ ਤੂੰ ਆਪਦੇ ਪੁੱਤ ਦੇ ਸਿਵੇ ਦੇ ਅੱਗੇ ਸਿਵੇ ਨੂੰ ਸੇਕ ਕੇ ਆਇਆ, ਉਵੇਂ ਮੈਂ ਆਪਦੀ ਧੀ ਦਾ ਘਰ ਪੱਟਿਆ ਵੇਖਿਆ। ਤੂੰ ਕਰ ਲੈ ਕੀ ਕਰਨਾ, ਆਹ ਖੜ੍ਹਾ ਮੈਂ। ਗੋਪੀ ਦਾ ਪਿਓ ਇਹ ਸਭ ਸੁਣ ਰਿਹਾ ਸੀ। ਉਹਨੂੰ ਕੁਝ ਸਮਝ ਨਹੀਂ ਸੀ ਆ ਰਿਹਾ ਕਿ ਸੂਬੇਦਾਰ ਗੋਪੀ ਦੀ ਰੋਂਦੀ ਬਹੂ ਵੱਲ ਵੇਖ ਕੇ ਬੋਲਿਆ, ਧੀਏ, ਤੂੰ ਜ਼ਰੂਰ ਮੈਨੂੰ ਮਾਫ਼ ਕਰ ਦੀਂ। ਮੈਂ ਤੇਰਾ ਸੁਹਾਗ ਉਜਾੜਿਆ, ਪਰ ਤੇਰੇ ਸੁਹਾਗ ਨੇ ਮੇਰੀ ਧੀ ਨੂੰ ਉਜਾੜਿਆ ਸੀ ਅਤੇ ਹੋਰ ਖੌਰੇ ਕਿੰਨੀਆਂ ਧੀਆਂ ਦੀਆਂ ਇੱਜ਼ਤਾਂ ਲੁੱਟੀਆਂ ਹੋਣਗੀਆਂ। ਸੱਥਰ 'ਤੇ ਬੈਠੇ ਸਾਰੇ ਲੋਕ ਬਿੱਟ ਬਿੱਟ ਉਹਦੇ ਵੱਲ ਵੇਖ ਰਹੇ ਸੀ ਅਤੇ ਸੂਬੇਦਾਰ ਗੁਰਚਰਨ ਸਿੰਘ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਸੀ। ਚੱਲਦਾ ਬਾਕੀ ਅਗਲੇ ਭਾਗ ਵਿੱਚ।
ਅਣਵਿਆਹੀ ਮਾਂ ਭਾਗ 15। ਇੱਕ ਵਾਰ ਫਿਰ ਸੁਖਵੀਰ ਟੁੱਟ ਗਈ ਸੀ। ਉਹ ਕਿੰਨੇ ਹੀ ਦਿਨ ਆਪਣੀ ਮਾਂ ਕੋਲ ਰਹੀ। ਮਾਂ ਦਾ ਰੋ ਰੋ ਕੇ ਬੁਰਾ ਹਾਲ ਸੀ। ਹੁਣ ਮਾਂ ਸੁਖਵੀਰ ਨੂੰ ਗਾਲ੍ਹਾਂ ਦੇ ਰਹੀ ਸੀ ਕਿ ਜੇ ਤੂੰ ਅਜਿਹਾ ਕੰਮ ਕੀਤਾ ਤਾਂ ਹੀ ਤੇਰਾ ਪਿਓ ਅੱਜ ਜੇਲ੍ਹ 'ਚ ਹੈ। ਜੇ ਤੂੰ ਸਿਆਣੀ ਹੁੰਦੀ ਕਾਹਨੂੰ ਇੰਨਾ ਕੁਝ ਹੁੰਦਾ। ਸਾਰਾ ਕਸੂਰ ਸੁਖਵੀਰ ਦਾ ਹੀ ਨਿਕਲ ਰਿਹਾ ਸੀ। ਸੁਖਵੀਰ ਨੂੰ ਇਸ ਗੱਲ ਦਾ ਬਹੁਤ ਦੁੱਖ ਲੱਗਿਆ। ਉਹ ਸੋਚ ਰਹੀ ਸੀ ਕਿ ਮੈਂ ਅਜਿਹਾ ਕਿਉਂ ਕੀਤਾ। ਫਿਰ ਸੋਚਦੀ ਕਿ ਐਡੀ ਤਾਂ ਗਲਤੀ ਵੀ ਨਹੀਂ ਸੀ। ਅੱਜ ਜੋ ਕੁਝ ਹੋ ਰਿਹਾ ਉਹ ਸੁਖਵੀਰ ਕਰਕੇ ਹੀ ਹੋ ਰਿਹਾ। ਸੁਖਵੀਰ ਨੇ ਆਪਣੀ ਮਾਸੀ ਨਾਲ ਸਲਾਹ ਕੀਤੀ ਕਿ ਇਹਨੂੰ ਮੈਂ ਆਪਣੇ ਨਾਲ ਲੈ ਜਾਵਾਂ, ਪਰ ਮਾਂ ਨਹੀਂ ਮੰਨੀ। ਭਿੰਦਰ ਨੂੰ ਤੇ ਜੱਸੀ ਨੂੰ ਸਾਰਾ ਪਤਾ ਲੱਗ ਗਿਆ ਸੀ। ਇੱਕ ਦਿਨ ਜੱਸੀ ਕਹਿਣ ਲੱਗੀ ਕਿ ਭੈਣੇ, ਮੈਨੂੰ ਤਾਂ ਹੁਣ ਪਤਾ ਲੱਗਿਆ ਕਿ ਸਾਰੀ ਗੱਲ ਦਾ, ਪਰ ਮੈਨੂੰ ਪਤਾ ਤੂੰ ਬਹੁਤ ਚੰਗੀ ਏਂ। ਜਦੋਂ ਗੋਪੀ ਦਾ ਤੇਰੇ ਨਾਲ ਪਿਆਰ ਸੀ ਉਦੋਂ ਸਾਰਿਆਂ ਨੂੰ ਹੀ ਪਤਾ ਸੀ। ਪਰ ਭੈਣੇ ਗੁੱਸਾ ਨਾ ਕਰੀਂ, ਗੋਪੀ ਇੱਕ ਨਾਲ ਨਹੀਂ ਖੌਰੇ ਕਿੰਨੀਆਂ ਕੁ ਕੁੜੀਆਂ ਨਾਲ ਖੇਹ ਖਾਂਦਾ ਸੀ। ਹਰ ਰੋਜ਼ ਉਹਦੇ ਉਲਾਂਭੇ ਆਉਂਦੇ ਸੀ। ਫਿਰ ਤਾਏ ਨੇ ਇਹਦਾ ਵਿਆਹ ਕਰਤਾ। ਪਰ ਪਤਾ ਕੀ ਸੀ ਇਹ ਭਾਣਾ ਵਰਤ ਜਾਣਾ, ਪਰ ਕਿਸੇ ਦੀ ਇੱਜ਼ਤ ਨਾਲ ਖੇਡਣ ਵਾਲਿਆਂ ਨਾਲ ਇਹੀ ਹੋਣੀ ਚਾਹੀਦੀ ਹੈ। ਭੈਣੇ ਹੁਣ ਤੂੰ ਆਪਦਾ ਘਰ ਸਾਂਭ, ਐਵੇਂ ਫਿਕਰ ਨਾ ਕਰੀਂ ਕਿਸੇ ਗੱਲ ਦਾ। ਦਿਨ ਨੂੰ ਹਨੇਰਾ ਆਪਣੀ ਬੁੱਕਲ ਵਿੱਚ ਲੈ ਰਿਹਾ ਸੀ। ਭਿੰਦਰ ਅਜੇ ਤੱਕ ਦੁਕਾਨ ਤੋਂ ਨਹੀਂ ਸੀ ਆਇਆ। ਸੱਸ ਨੂੰ ਸੁਖਵੀਰ ਨੇ ਕਿਹਾ ਕਿ ਮੰਮੀ ਜੀ, ਇਹਨੂੰ ਤਾਂ ਤੁਸੀਂ ਵੇਖ ਕੇ ਆਓ, ਅਜੇ ਤੱਕ ਆਏ ਕਿਉਂ ਨਹੀਂ? ਪਹਿਲਾਂ ਤਾਂ ਇਸ ਵੇਲੇ ਨੂੰ ਕਦੋਂ ਦਾ ਆ ਜਾਂਦਾ ਸੀ। ਸੱਸ ਜਦੋਂ ਉਹਨੂੰ ਦੁਕਾਨ 'ਤੇ ਵੇਖਣ ਗਈ ਤਾਂ ਭਿੰਦਰ ਰਾਹ ਵਿੱਚ ਪੈਂਦੀ ਟੀਟੂ ਦੀ ਹੱਟੀ ਦੇ ਮੂਹਰੇ ਲੱਗੇ ਤਖਤਪੋਸ਼ 'ਤੇ ਆਪਣੇ ਯਾਰ ਨਾਲ ਦਾਰੂ ਪੀ ਰਿਹਾ ਸੀ। ਮਾਂ ਨੇ ਭਿੰਦਰ ਨੂੰ ਆਵਾਜ਼ ਮਾਰੀ ਕਿ ਪੁੱਤ ਚੱਲ ਘਰ ਚੱਲੀਏ, ਹਨੇਰਾ ਹੋ ਗਿਆ। ਤਾਂ ਭਿੰਦਰ ਨੇ ਕਿਹਾ, ਮਾਂ ਤੂੰ ਚੱਲ, ਮੈਂ ਆਉਣਾ, ਆਪੇ ਆ ਜਾਊਂਗਾ। ਸੱਸ ਨੂੰ ਫਿਕਰ ਹੋਇਆ। ਉਹ ਸੁਖਵੀਰ ਨੂੰ ਘਰ ਲੈ ਕੇ ਜਾ ਕੇ ਦੱਸਣ ਲੱਗੀ ਕਿ ਟੀਟੂ ਦੀ ਦੁਕਾਨ ਅੱਗੇ ਬੈਠਾ ਆਪਣੇ ਯਾਰ ਨਾਲ ਦਾਰੂ ਪੀ ਰਿਹਾ ਸੀ, ਪਰ ਇੰਨੀ ਉਮਰ ਹੋ ਗਈ, ਪਹਿਲਾਂ ਤਾਂ ਇਹਨੇ ਕਦੇ ਦਾਰੂ ਨੂੰ ਹੱਥ ਨਹੀਂ ਲਾਇਆ, ਨਾ ਹੀ ਉਹਨੇ ਕਿਸੇ ਹੋਰ ਨਸ਼ੇ ਨੂੰ ਹੱਥ ਲਾਇਆ ਸੀਗਾ। ਥੋੜ੍ਹੇ ਸਮੇਂ ਬਾਅਦ ਭਿੰਦਰ ਆਇਆ ਤਾਂ ਉਹ ਦਾਰੂ ਨਾਲ ਟੁੰਨ ਸੀ। ਸੁਖਵੀਰ ਦਾ ਪਾਪਾ ਦਾਰੂ ਜ਼ਰੂਰ ਪੀਂਦਾ ਸੀ, ਪਰ ਉਹਨੇ ਕਦੇ ਉਹ ਐਂ ਡਿੱਗਿਆ ਨਹੀਂ ਸੀ। ਸੁਖਵੀਰ ਭਿੰਦਰ ਨੂੰ ਗੇਟ ਤੋਂ ਫੜ ਕੇ ਲਿਆਈ, ਉਹਨੂੰ ਮੰਜੇ 'ਤੇ ਪਾਇਆ। ਭਿੰਦਰ ਕਹਿੰਦਾ, ਰੋਟੀ ਲਿਆ ਦੇ। ਸੁਖਵੀਰ ਨੇ ਕਿਹਾ ਕਿ ਤੁਸੀਂ ਤਾਂ ਪਹਿਲਾਂ ਕਦੇ ਪੀਤੀ ਨਹੀਂ, ਫਿਰ ਅੱਜ ਕਿਉਂ? ਭਿੰਦਰ, ਸਾਲੀ ਕੁੱਤੀ ਤੀਵੀਂ ਕਿਵੇਂ ਭੌਂਕਦੀ ਐ। ਯਾਰ ਤੂੰ ਵੀ ਕਿੰਨੇ ਯਾਰ ਹੰਢਾਏ ਐ ਤੇ ਤੇਰਾ ਪਿਓ ਕਹਿੰਦਾ ਸੀ ਕਿ ਮੇਰੀ ਧੀ ਤਾਂ ਬਹੁਤ ਸੱਚੀ ਸਵਿੱਤਰੀ ਐ, ਕੰਜਰੀ ਕਿਸੇ ਥਾਂ ਦੀ। ਸੁਖਵੀਰ ਆਹ ਗੱਲ ਸੁਣ ਪਾਣੀ ਪਾਣੀ ਹੋ ਗਈ। ਉਹ ਡਰਦੀ ਡਰਦੀ ਭਿੰਦਰ ਨੂੰ ਪਾਣੀ ਦੇਣ ਲੱਗੀ ਤਾਂ ਭਿੰਦਰ ਨੇ ਗਲਾਸ ਵਗਾ ਕੇ ਮਾਰਿਆ। ਉਹਨੂੰ ਬਾਂਹ ਤੋਂ ਫੜ ਕੇ ਕਹਿਣ ਲੱਗੀ, ਸੱਚੀ ਸੱਚੀ ਗੱਲ ਦੱਸ, ਉਹ ਯਾਰ ਜਿਹੜਾ ਤੇਰੇ ਪਿਓ ਨੇ ਗੋਲੀ ਮਾਰ ਕੇ ਮਾਰਿਆ, ਉਹ ਤੇਰਾ ਕਿੰਨਾ ਕੁ ਕਰਦਾ ਸੀ? ਸੁਖਵੀਰ, ਰੱਬ ਦਾ ਵਾਸਤਾ ਤੁਸੀਂ ਇਹੋ ਜਿਹੀ ਕੋਈ ਗੱਲ ਨਾ ਕਰੋ। ਉਹ ਬੀਤੇ ਸਮੇਂ ਦੀਆਂ ਗੱਲਾਂ ਨੇ, ਨਾਲੇ ਤੁਹਾਨੂੰ ਮੇਰੇ ਮਾਸੜ ਨੇ ਸਾਰੀ ਗੱਲ ਦੱਸੀ ਸੀ। ਭਿੰਦਰ ਡਰਾਵਣਾ ਹਾਸਾ ਹੱਸਿਆ, ਅੱਛਾ ਉਹ ਤਾਂ ਆਪ ਕੰਜਰ ਆ ਸਿਰੇ ਦਾ। ਮਾਂ ਗੁੱਸਾ ਨਾ ਕਰੀਂ ਤਾਂ ਮੈਂ ਤੇਰਾ ਮਾਮਾ ਹਾਂ ਤਾਂ ਮੈਂ ਤੇਰਾ ਮਾਮਾ, ਪਰ ਸੱਚੀਂ ਉਹ ਵੀ ਰੰਨਾਂ ਦਾ ਸ਼ਿਕਾਰੀ ਆ ਬਹੁਤ ਤਕੜਾ।
ਭਿੰਦਰ ਦੀ ਮਾਂ ਬਹੁਤ ਚੰਗੀ ਸੀ। ਉਹਨੇ ਮਸਾਂ ਹੀ ਸੁਖਵੀਰ ਦੀ ਬਾਂਹ ਭਿੰਦਰ ਕੋਲੋਂ ਛੁਡਾਈ ਤੇ ਕਿਹਾ, "ਤੂੰ ਅੰਦਰ ਜਾ ਕੇ ਪੈ ਜਾ, ਇਹਨੂੰ ਮੈਂ ਆਪੇ ਰੋਟੀ ਫੜਾ ਦੇਊਂਗੀ। ਹੁਣ ਇਹਨੂੰ ਪਤਾ ਨਹੀਂ ਲੱਗਦਾ ਕੀ ਬੋਲੀ ਜਾਂਦਾ।" ਸਾਰੀ ਗਲੀ ਮੁਹੱਲੇ ਵਿੱਚ ਪਤਾ ਲੱਗ ਗਿਆ ਸੀ ਕਿ ਜੱਸੀ ਦੇ ਭਰਾ ਦਾ ਕਤਲ ਭਿੰਦਰ ਦੇ ਸਹੁਰੇ ਨੇ ਕੀਤਾ ਹੈ। ਸੁਖਵੀਰ ਨੂੰ ਤਾਂ ਜਿਵੇਂ ਰੱਬ ਨੇ ਦੁੱਖਾਂ ਨਾਲ ਨੱਕੋ-ਨੱਕ ਡੁਬੋ ਤਾ ਸੀ। ਸੁਖਵੀਰ ਸਾਰਾ ਦਿਨ ਰੋਂਦੀ ਰਹਿੰਦੀ। ਸੱਸ ਨੇ ਕਿਹਾ, "10 ਦਿਨ ਆਪਦੀ ਮਾਂ ਕੋਲ ਜਾ ਆ, ਐਨੇ ਨਾਲ ਇਹਦਾ ਗੁੱਸਾ ਠੰਡਾ ਹੋ ਜੂ।" ਸੁਖਵੀਰ ਆਪਣੀ ਮਾਂ ਕੋਲ ਚਲੀ ਗਈ। ਮਾਂ ਨੂੰ ਉਹਨੇ ਰੋਂਦਿਆਂ ਹੀ ਵੇਖਿਆ। ਘਰ ਵਿੱਚ ਕੋਈ ਬੌਕਰ ਬੁਹਾਰੀ ਨਹੀਂ ਸੀ ਕੀਤੀ। ਕੱਪੜਿਆਂ ਦਾ ਢੇਰ ਲੱਗਿਆ ਪਿਆ ਸੀ। ਸੁਖਵੀਰ ਨੇ ਚਾਹ-ਪਾਣੀ ਪੀਣ ਤੋਂ ਪਹਿਲਾਂ ਘਰ ਦਾ ਮੂੰਹ ਸਿਰ ਸਵਾਰਿਆ। ਮਾਂ ਦੇ ਵਾਲ ਵਾਹੇ। ਮਾਂ ਨੂੰ ਥੋੜ੍ਹੀ ਜਿਹੀ ਸੁਰਤ ਆਈ। ਮਾਂ ਨੇ ਕਿਹਾ, "ਧੀਏ, ਹੁਣ ਕੀ ਬਣੂਗਾ ਤੇਰੇ ਪਿਓ ਦਾ?" ਸੁਖਵੀਰ ਕਹਿੰਦੀ, "ਮਾਂ, ਤਰੀਕਾਂ ਤਾਂ ਪੈਂਦੀਆਂ ਹੀ ਐ। ਵਕੀਲ ਨੇ ਕਿਹਾ ਤਾਂ ਮੈਂ ਜ਼ਮਾਨਤ ਹੋਜੂ, ਪਰ 3 ਮਹੀਨੇ ਤਾਂ ਲੱਗਣਗੇ। ਧਾਰਾ ਵੀ 302 ਲੱਗੀ ਐ। ਤੂੰ ਇਉਂ ਕਰ, ਮੇਰੇ ਨਾਲ ਹੀ ਚੱਲ, ਇੱਥੇ ਤੇਰੀ ਦੇਖਭਾਲ ਕੌਣ ਕਰੂਗਾ? ਚੱਲ ਤੂੰ ਮੇਰੇ ਨਾਲ, ਨਾਲੇ ਤੂੰ ਹੁਣ ਕਮਜ਼ੋਰ ਵੀ ਬਹੁਤ ਹੋ ਗਈ ਐਂ।" ਮਾਂ ਨੇ ਕਿਹਾ, "ਮੈਨੂੰ ਆਪਦਾ ਨਗਰ ਖੇੜਾ ਚੰਗਾ ਲੱਗਦਾ, ਉੱਥੇ ਤੇਰੀ ਸੱਸ ਮੈਨੂੰ ਕੀ ਕਹੂਗੀ? ਮੈਨੂੰ ਤਾਂ ਸ਼ਰਮ ਆਉਂਦੀ ਐ ਧੀ ਦੇ ਘਰੇ ਬੈਠਣ 'ਤੇ। ਤੂੰ ਜਾ, ਤੂੰ ਆ ਜਿਆ ਕਰੀਂ, ਮੈਨੂੰ ਮਿਲ ਜਿਆ ਕਰੀਂ 10-15 ਦਿਨੀਂ, ਹੈਂ, ਪਰ ਮੈਂ ਨਹੀਂ ਜਾਂਦੀ ਤੇਰੇ ਨਾਲ।" ਸੁਖਵੀਰ 4-5 ਦਿਨ ਲਾ ਗਈ, ਪਰ ਭਿੰਦਰ ਦਾ ਉਹੀ ਹਾਲ ਸੀ। ਸੱਸ ਨੇ ਦੱਸਿਆ, "ਉਹਨੇ ਤਾਂ ਦਿਨ ਰਾਤ ਕਰ ਛੱਡੀ ਐ।" ਸੁਖਵੀਰ ਵਿਚਾਰੀ ਜੇ ਭਿੰਦਰ ਦੇ ਕੋਲ ਪੈਂਦੀ ਤਾਂ ਉਹ ਸਾਰੀ ਰਾਤ ਉਹਨੂੰ ਗਾਲ੍ਹਾਂ ਕੱਢਦਾ ਰਹਿੰਦਾ। ਜੇ ਨਾ ਪੈਂਦੀ ਤਾਂ ਕਹਿੰਦਾ, ਇਹ ਹੋਰ ਖਸਮਾਂ ਨਾਲ ਰਾਤਾਂ ਕੱਟਦੀ ਐ, ਪਰ ਹੁਣ ਇੱਥੇ ਪੈਣ ਤੋਂ ਵੀ ਡਰਦੀ ਐ। ਇਹ ਡਰ ਤਾਂ ਤੂੰ ਕੁਆਰੀ ਹੁੰਦੀ ਲਾਹ ਕੇ ਆਈ ਐਂ। ਸੁਖਵੀਰ ਦਾ ਜਿਉਣਾ ਉਸ ਬੰਦੇ ਨੇ ਦੁੱਭਰ ਕਰ ਦਿੱਤਾ ਸੀ। ਹੁਣ ਫਿਰ ਸੁਖਵੀਰ ਬਿਮਾਰ ਰਹਿਣ ਲੱਗ ਪਈ। ਉਹਨੂੰ ਚੱਕਰ ਆਉਣ ਲੱਗ ਪਏ, ਪਰ ਹੁਣ ਉਹ ਪਰਵਾਹ ਨਹੀਂ ਸੀ ਕਰਦੀ। ਦਵਾਈ ਵੀ ਅਣਸਰਦੇ ਨੂੰ ਹੀ ਲੈਂਦੀ ਸੀ। 25 ਸਾਲਾਂ ਦੀ ਉਮਰ ਵਿੱਚ ਸੁਖਵੀਰ 30-35 ਵਰ੍ਹਿਆਂ ਦੀ ਲੱਗਣ ਲੱਗ ਗਈ ਸੀ। ਸਾਰਾ ਦਿਨ ਰੋਣ ਨਾਲ ਅੱਖਾਂ ਦੁਆਲੇ ਕਾਲੇ ਘੇਰੇ ਪੈ ਗਏ। ਮਾਸੀ ਵੀ ਦਿਲਾਸਾ ਦਿੰਦੀ। ਭਿੰਦਰ ਨੂੰ ਕਹਿੰਦੀ, "ਤੈਨੂੰ ਸਾਰਾ ਕੁਝ ਪਹਿਲਾਂ ਦੱਸਿਆ ਤਾਂ ਸੀ, ਉਦੋਂ ਤਾਂ ਤੂੰ ਮੰਨ ਗਿਆ ਸੀਗਾ, ਹੈਂ। ਤੇਰੇ ਮਾਮੇ ਨੇ ਵੀ ਕਹਿ ਤਾ, ਖਹਿੜਾ ਨਹੀਂ ਛੱਡਿਆ, ਆਖੇ ਛੇਤੀ ਮੇਰੇ ਭਾਣਜੇ ਨੂੰ ਸਾਕ ਦਿਓ। ਇੱਕ ਤਾਂ ਤੂੰ ਬੱਜੋ ਰੱਤਾ ਏਂ, ਹੈਂ, ਕੂੰਜ ਵਰਗੀ ਤੈਨੂੰ ਕੁੜੀ ਮਿਲ ਗਈ, ਭਰ ਕੇ ਦਾਜ ਦਾ ਟਰੱਕ ਦਿੱਤਾ ਉਹਨਾਂ ਨੇ, ਨਾਲੇ ਤੈਨੂੰ ਕਿਤੋਂ ਹੋਰ ਰਿਸ਼ਤਾ ਨਹੀਂ ਸੀ ਜੁੜਨਾ। ਹੁਣ ਤੂੰ ਸੰਭਲ ਜਾ, ਜੇ ਇਉਂ ਕਰਦਾ ਰਿਹਾ ਤਾਂ ਫਿਰ ਭਾਈ ਅਸੀਂ ਆਪਦੀ ਕੁੜੀ ਨੂੰ ਲੈ ਜਾਵਾਂਗੇ, ਫਿਰ ਕਰਦਾ ਫਿਰੀਂ ਆਪਣੀਆਂ ਮਨਮਾਨੀਆਂ।" ਬਾਕੀ ਅਗਲੇ ਭਾਗ ਵਿੱਚ। ਅਣਵਿਆਹੀ ਮਾਂ ਭਾਗ 16। ਗੀਤ ਦਾ ਤੁਰਦਾ ਕਾਫ਼ਲਾ ਮੁੜ ਹੋ ਗਿਆ ਬੇਆਸਰਾ, ਮੱਥੇ 'ਤੇ ਹੋਣੀ ਲਿਖ ਗਈ ਇੱਕ ਖੂਬਸੂਰਤ ਹਾਦਸਾ। ਇਹ ਸ਼ਿਵ ਕੁਮਾਰ ਦੀ ਇੱਕ ਗਜ਼ਲ ਹੈ। ਭਾਂਡੇ ਮਾਂਜਦੀ ਸੁਖਵੀਰ ਮੂੰਹ ਵਿੱਚ ਕੁਝ ਗੀਤ ਗੁਣਗੁਣਾ ਰਹੀ ਸੀ। ਅੱਜ ਉਹਦਾ ਚਿੱਤ ਕੁਝ ਠੀਕ ਸੀ। ਜੱਸੀ ਉਹਨੂੰ ਕਿਸੇ ਭੈਣ ਵਾਂਗ ਟੱਕਰੀ ਸੀ। ਉਹ ਹਰ ਵੇਲੇ ਸੁਖਵੀਰ ਨੂੰ ਖੁਸ਼ ਰਹਿਣ ਦੀ ਨਸੀਹਤ ਦਿੰਦੀ ਤੇ ਕਹਿੰਦੀ, ਭੈਣੇ, ਦੋ ਪਈਆਂ ਵਿਸਰ ਗਈਆਂ ਵਾਲੀ ਗੱਲ ਐ ਤੇ ਇਹ ਸਿਰਫ ਤੇਰੇ ਘਰ ਦੀ ਨਹੀਂ, ਹਰ ਘਰ ਦੀ ਕਹਾਣੀ ਐ। ਸ਼ੱਕ ਨੇ ਕਈ ਘਰ ਖੇਰੂੰ ਖੇਰੂੰ ਕਰਤੇ, ਪਰ ਤੂੰ ਬਹੁਤੀ ਪਰਵਾਹ ਨਾ ਕਰਿਆ ਕਰ। ਮੇਰੇ ਘਰ ਵਾਲਾ ਕਹਿੰਦਾ ਅਖੇ ਤੂੰ ਸੁਖਵੀਰ ਕੌਰ ਕੋਲ ਨਾ ਜਾਇਆ ਕਰ। ਪਰ ਭੈਣੇ, ਔਰਤ ਨੂੰ ਆਪ ਵੀ ਹਿੰਮਤ ਕਰਨੀ ਪੈਂਦੀ ਹੈ। ਜੇ ਔਰਤ ਇੰਜ ਮਰਦ ਦੀ ਸਾਰੀ ਉਮਰ ਜੁੱਤੀ ਹੇਠਾਂ ਰੱਖਦੇ ਐ, ਜੇ ਔਰਤ ਢਿੱਲੀ ਰਹੇ। ਮੈਂ ਤੈਨੂੰ ਇਹੀ ਕਹਿੰਦੀ ਹਾਂ ਕਿ ਤੂੰ ਭਿੰਦਰ ਬਾਈ ਦਾ ਬਹੁਤੀ ਪਰਵਾਹ ਨਾ ਕਰਿਆ ਕਰ। ਤੂੰ ਆਪਦੀ ਦੇਹ ਨੂੰ ਚੰਦਰਾ ਕਾਹਨੂੰ ਰੋਗ ਲਾਈ ਬੈਠੀ ਐਂ? ਫਿਰ ਵੇਖ ਲਾ ਮਗਰ ਤੇਰਾ ਮਾਂ ਪਿਓ ਕੌਣ ਸਾਂਭੂਗਾ। ਸੁਖਵੀਰ ਨੇ ਵੀ ਸੋਚਿਆ ਕਿ ਮੈਂ ਕੋਈ ਐਡਾ ਵੱਡਾ ਪਾਪ ਤਾਂ ਨਹੀਂ ਕੀਤਾ। ਅੱਜ ਸੁਖਵੀਰ ਨੇ ਨਹਾਉਣ ਲੱਗਿਆਂ ਕਾਫੀ ਚਿਰ ਲਗਾ ਦਿੱਤਾ। ਵਰੀ ਵਾਲਾ ਸੂਟ ਕੱਢ ਕੇ ਪਾਇਆ, ਮੱਥੇ 'ਤੇ ਸੰਧੂਰ ਲਾਇਆ, ਬਿੰਦੀ ਸੁਰਖੀ ਲਾਈ। ਅੱਜ ਉਹ ਚੀਚ ਵਹੁਟੀ ਬਣੀ ਫਿਰਦੀ ਸੀ। ਸੱਸ ਸੁਖਵੀਰ ਨੂੰ ਵੇਖ ਕੇ ਕਹਿੰਦੀ, ਕਾਲਾ ਟਿੱਕਾ ਲਾ, ਕਿਤੇ ਕਿਸੇ ਦੀ ਨਜ਼ਰ ਨਾ ਲੱਗ ਜੇ। ਭਿੰਦਰ ਦੁਕਾਨ ਤੋਂ ਅੱਜ ਜਦੋਂ ਰੋਟੀ ਖਾਣ ਘਰੇ ਆਇਆ ਤਾਂ ਸੁਖਵੀਰ ਨੂੰ ਵੇਖ ਕੇ ਉਹਨੇ ਕਿਹਾ, ਕੁਝ ਲਹਿੰਦੀ ਜਵਾਨੀ ਚੜ੍ਹੀ ਐ ਤੈਨੂੰ, ਕੁਝ ਲਹਿੰਦੀ ਜਵਾਨੀ ਚੜ੍ਹੀ ਐ ਤੈਨੂੰ। ਸੁਖਵੀਰ ਕਹਿੰਦੀ, ਮੈਂ ਇੱਕ ਵਿਆਹੀ ਔਰਤ ਹਾਂ, ਮੇਰਾ ਫਰਜ਼ ਹੈ ਇਹ ਸਭ ਕੁਝ ਕਰਨ ਦਾ, ਹਾਰ ਸ਼ਿੰਗਾਰ ਕਰਨਾ। ਭਿੰਦਰ, ਜਾ ਰੋਟੀ ਲਿਆ ਦੇ, ਨਾਲ ਲੱਸੀ ਦਾ ਗਲਾਸ ਲਿਆ ਦੇਈਂ। ਸੁਖਵੀਰ, ਦਾਰੂ ਘੱਟ ਪੀਆ ਕਰੋ, ਇਹਦੇ ਨਾਲ ਮਿਹਦਾ ਖਰਾਬ ਹੋ ਜਾਂਦਾ ਹੈ। ਜੋ ਪੀਣੀ ਹੁੰਦੀ ਹੈ ਤਾਂ ਘਰੇ ਆ ਕੇ ਥੋੜ੍ਹੀ ਬਹੁਤ ਪੀ ਲਿਆ ਕਰੋ। ਜ਼ਿੰਦਗੀ ਇੰਨੀ ਸੰਘਰਸ਼ ਭਰੀ ਹੋਵੇਗੀ, ਕਦੇ ਸੋਚਿਆ ਨਹੀਂ ਸੀ। ਸੁਖਵੀਰ ਦੇ ਦਿਲ ਕਦੇ-ਕਦੇ ਖੋਹ ਜਿਹੀ ਪੈਂਦੀ। ਉਹਨੂੰ ਇੰਝ ਲੱਗਦਾ ਜਿਵੇਂ ਉਹ ਆਪਣਾ ਇੱਥੇ ਹੀ ਕਿਤੇ ਆਸੇ-ਪਾਸੇ ਹੋਊਗਾ। ਹੁਣ ਮੇਰੀ ਧੀ ਚੰਗੀ ਤਰ੍ਹਾਂ ਤੁਰਨਾ ਸਿੱਖ ਗਈ ਸੀ। ਮੇਰੀ ਧੀ ਦੇ ਚੰਗੇ ਕਰਮ ਸੀ। ਹੁਣ ਮੇਰੀ ਦਿਨੋਂ ਦਿਨ ਤਰੱਕੀ ਹੋਣ ਲੱਗੀ ਸੀ। ਅੱਗੇ ਫਸਲਾਂ ਕਦੇ ਖਰਾਬ ਹੋ ਜਾਂਦੀਆਂ, ਕਦੇ ਰੱਬ ਦੀ ਮਾਰ ਪੈ ਜਾਂਦੀ। ਐਤਕੀਂ ਫਸਲ ਵੀ ਬਹੁਤ ਚੰਗੀ ਹੋਈ ਸੀ। ਮੈਂ ਇੰਨੇ ਪੈਸੇ ਕੀ ਕਰਨੇ ਸੀ, ਹੈਂ, ਥੋੜ੍ਹੇ ਜਿਹੇ ਪੈਸੇ ਆਪਦੀ ਧੀ ਦੇ ਨਾਂ ਡਾਕਖਾਨੇ 'ਚ ਕਰਾ ਆਇਆ ਅਤੇ ਵੱਡੀ ਰਕਮ ਦਾ ਮੈਂ ਇੱਕ ਕਿੱਲਾ ਗਹਿਣੇ ਲੈ ਲਿਆ। ਮੇਰਾ ਯਾਰ ਤਾਰਾ ਅਤੇ ਮੇਰੀ ਭਰਜਾਈ ਹਰ ਰੋਜ਼ ਸਾਡੇ ਘਰੇ ਆਉਂਦੇ, ਕਿੰਨਾ ਕਿੰਨਾ ਚਿਰ ਬੈਠੇ ਰਹਿੰਦੇ ਅਤੇ ਮੇਰਾ ਵੀ ਚਿੱਤ ਲੱਗਿਆ ਰਹਿੰਦਾ। ਸੁਖਵੀਰ ਚੁੱਲ੍ਹੇ 'ਤੇ ਰੋਟੀਆਂ ਇੱਧਰੋਂ ਪਕਾ ਰਹੀ ਸੀ। ਜੱਸੀ ਨੇ ਕਿਹਾ, ਆਪਣੇ ਨਾਲ ਲੱਗਦੇ ਪਿੰਡ ਅਗਲੇ ਮਹੀਨੇ ਮੇਲਾ ਲੱਗਣਾ, ਆਪਾਂ ਦੋਹੇ ਸਹੇਲੀਆਂ ਚੱਲਾਂਗੀਆਂ। ਜੱਸੀ ਦੀ ਗੱਲ ਸੁਣ ਸੁਖਵੀਰ ਨੂੰ ਜਿਵੇਂ ਚਾਅ ਜਿਹਾ ਚੜ੍ਹ ਗਿਆ। ਜਦੋਂ ਦੀ ਉਹ ਵਿਆਹੀ ਸੀ, ਕਦੇ ਕਿਤੇ ਨਹੀਂ ਸੀ ਗਈ। ਪਹਿਲੀ ਵਾਰ ਉਹਨੇ ਕਿਸੇ ਮੇਲੇ 'ਤੇ ਜਾਣਾ ਸੀ। ਜੱਸੀ ਨੇ ਉਹਨੇ ਪੱਕੀ ਜ਼ਬਾਨ ਦੇ ਦਿੱਤੀ ਵੀ ਆਪਾਂ ਦੋਵੇਂ ਚੱਲਾਂਗੀਆਂ। ਜੱਸੀ ਨੇ ਕਿਹਾ, ਤੂੰ ਪਹਿਲਾਂ ਹੈਂ, ਕਹਿ ਕੇ ਮੁੱਕਰ ਜਾਂਦੀ ਐਂ, ਪਰ ਹੁਣ ਤੂੰ ਮੇਰੇ ਨਾਲ ਜ਼ਰੂਰ ਚੱਲੀਂ। ਜੱਸੀ ਇੰਨੀ ਵਾਰੀ ਕਹਿ ਆਪਦੇ ਘਰ ਚਲੀ ਗਈ। ਸੁਖਵੀਰ ਨੂੰ ਚੇਤੇ ਆਇਆ ਕਿ ਜਦੋਂ ਉਹ ਕੁਆਰੀ ਸੀ, ਆਪਦੇ ਪਿਓ ਨਾਲ ਮੇਲਾ ਵੇਖਣ ਜਾਇਆ ਕਰਦੀ ਸੀ। ਪਿੰਡ ਦੇ ਹੀ ਗੁਰੂ ਘਰ ਮੱਸਿਆ 'ਤੇ ਕਿੰਨਾ ਇਕੱਠ ਹੁੰਦਾ ਸੀ। ਆਥਣੇ ਜਿਹੇ ਜਦੋਂ ਭਿੰਦਰ ਆਇਆ ਤਾਂ ਸੁਖਵੀਰ ਨੇ ਗੱਲ ਤੋਰੀ ਕਿ ਜੱਸੀ ਆਈ ਸੀ, ਕਹਿੰਦੀ ਸੀਗੀ ਵੀ ਮੇਲੇ ਜਾਣਾ, ਤੁਸੀਂ ਮੈਨੂੰ ਸੂਟ ਲਿਆ ਦਿਓ ਤਾਂ ਕਿ ਮੈਂ ਮੇਲੇ 'ਤੇ ਜਾਣ ਲੱਗੀ ਪਾ ਲਾਂ। ਭਿੰਦਰ ਨੇ ਕਿਹਾ, ਮੇਲੇ 'ਤੇ ਤੀਵੀਆਂ ਦਾ ਕੀ ਕੰਮ, ਤੂੰ ਨਹੀਂ ਜਾਣਾ ਇਕੱਲੀ ਨੇ? ਜੇ ਜਾਣਾ ਹੋਇਆ ਮੈਂ ਤੇਰੇ ਨਾਲ ਚੱਲੂੰ। ਸੁਖਵੀਰ ਚੁੱਪ ਕਰ ਗਈ। ਮੁੜ ਉਹਨੇ ਮੇਲੇ ਦੀ ਕੋਈ ਗੱਲ ਨਾ ਤੋਰੀ। ਸੱਸ ਨੇ ਆਪਦੀ ਮਰਜ਼ੀ ਨਾਲ ਹੀ ਬਹੁਤ ਸੋਹਣਾ ਸੂਟ ਖਰੀਦ ਕੇ ਸੁਖਵੀਰ ਨੂੰ ਲਿਆ ਕੇ ਦਿੱਤਾ। ਦੋਹਾਂ ਨੂੰਹ ਸੱਸਾਂ ਦੀ ਆਪਸ ਵਿੱਚ ਬਹੁਤ ਬਣਦੀ ਸੀ। ਸੱਸ ਨੇ ਕਿਹਾ, ਜੇ ਮੈਂ ਇੰਨਾ ਤੁਰ ਫਿਰ ਲੈਂਦੀ ਤਾਂ ਤੈਨੂੰ ਮੇਲਾ ਮੈਂ ਹੀ ਵਿਖਾ ਲਿਆਉਂਦੀ, ਪਰ ਮੇਰੇ ਤੋਂ ਤੁਰਿਆ ਨਹੀਂ ਜਾਂਦਾ। ਤੁਸੀਂ ਇਉਂ ਕਰਿਓ, ਆਪਣੇ ਪਿੰਡ ਜਾਂਦੀਆਂ ਬਹੁਤ ਤੀਵੀਆਂ, ਤੁਸੀਂ ਉਹਨਾਂ ਦੇ ਨਾਲ ਰਲ ਜਿਓ। ਭਿੰਦਰ ਤਾਂ ਦੁਕਾਨ 'ਤੇ ਹੋਊਗਾ। ਸੁਖਵੀਰ ਨੇ ਇਹ ਗੱਲ ਜੱਚ ਗਈ ਉਹਨੇ। ਮੇਲੇ ਵਿੱਚ 20 ਕੁ ਦਿਨ ਰਹਿ ਗਏ। ਸੁਖਵੀਰ ਤੇ ਜੱਸੀ ਦੋਹਾਂ ਨੇ ਫਿਰ ਸਕੀਮ ਬਣਾਈ। ਸੁਖਵੀਰ ਨੇ ਸਾਰਾ ਘਰ ਸੰਵਾਰਿਆ, ਚੌਂਤਰਾ ਪੋਚਾ ਲਾਇਆ, ਲਿਪਿਆ। ਭਿੰਦਰ ਸਭ ਕੁਝ ਵੇਖ ਰਿਹਾ ਸੀ। ਬਾਕੀ ਚੱਲਦਾ ਅਗਲੇ ਭਾਗ ਵਿੱਚ। ਅਣਵਿਆਹੀ ਮਾਂ ਭਾਗ 17। ਮੇਰੇ 'ਤੇ ਇੱਕ ਹੋਰ ਮੁਸੀਬਤ ਭਾਰੀ ਪੈ ਗਈ ਸੀ। ਮੇਰੀ ਧੀ ਕਾਫੀ ਬਿਮਾਰ ਹੋ ਗਈ। ਉਹਦੇ ਪਿੰਡੇ 'ਤੇ ਪਿਲਕਰੇ ਜਿਹੇ ਹੋ ਗਏ। ਮਾਤਾ ਨਿਕਲ ਆਈ ਸੀ। ਮੈਂ ਬਹੁਤ ਉਦਾਸ ਜਿਹਾ ਹੋ ਗਿਆ। ਮੇਰੀ ਧੀ ਨੂੰ ਨਜ਼ਰ ਲੱਗ ਗਈ। ਤਾਰਾ ਤੇ ਮੇਰੀ ਭਰਜਾਈ ਓਨੇ ਦਿਨ ਸਾਡੇ ਹੀ ਘਰ ਰਹੇ। ਮੇਰਾ ਰੋਣਾ ਨਹੀਂ ਸੀ ਥੰਮ ਰਿਹਾ। ਹਰ ਰੋਜ਼ ਕੱਚੀ ਲੱਸੀ ਉਹਦੇ ਸਿਰਹਾਣੇ ਰੱਖਦਾ। ਮੇਰੀ ਭਰਜਾਈ ਜਿਉਣ ਜੋਗੀ ਕਰਮੋਂ ਦਾ ਬਹੁਤ ਕਰਦੀ ਸੀ। ਕਹਿੰਦੇ ਸੀ ਵੀ ਇੱਕ ਦਿਨ ਕਰਮੋਂ ਨੂੰ ਬਾਹਰਲੀ ਹਵਾ ਨਾ ਲਵਾਈ ਕਿ ਕਿਤੇ ਹੋਰ ਵਧ ਨਾ ਜਾਵੇ। ਸਾਡੇ ਪਿੰਡ ਵਾਲਾ ਮੇਲਾ ਨੇੜੇ ਆ ਗਿਆ ਸੀ। ਕਰਮੋਂ ਨੂੰ ਵੀ ਮੋੜ ਪੈ ਗਿਆ। ਮਾਤਾ ਦੇ ਮੈਂ ਸੁੱਖ ਸੁੱਖੀ ਸੀ ਕਿ ਮੇਰੀ ਧੀ ਠੀਕ ਹੋ ਜਾਵੇ, ਮੈਂ ਮੱਥਾ ਟਿਕਾ ਕੇ ਲਿਆਉਂਗਾ। ਕਰਮੋਂ ਦਾ ਦਿਨੋਂ ਦਿਨ ਫਰਕ ਪੈਣ ਲੱਗਿਆ। ਖਾਣ ਪੀਣ ਨੂੰ ਮੈਂ ਕੋਈ ਕਸਰ ਨਹੀਂ ਸੀ ਛੱਡਦਾ। ਮੇਰੀ ਧੀ ਮੇਰਾ ਵਸਾਹ ਨਹੀਂ ਸੀ ਕਰਦੀ, ਮੇਰੇ ਪਿੱਛੇ ਪਿੱਛੇ ਫਿਰਦੀ ਰਹੀ ਸੀ। ਇੱਕ ਦਿਨ ਮੈਂ ਕੱਪੜੇ ਧੋਈ ਜਾਵਾਂ, ਮੇਰੀ ਧੀ ਮੈਨੂੰ ਸੰਵਾਰ ਕੇ ਪਾਪਾ ਕਿਹਾ। ਮੇਰੀਆਂ ਅੱਖਾਂ ਵਿੱਚੋਂ ਪਾਣੀ ਆ ਗਿਆ। ਕੱਪੜੇ ਵਿੱਚੇ ਛੱਡ ਕੇ ਮੈਂ ਕਰਮੋਂ ਨੂੰ ਆਪਦੀ ਹਿੱਕ ਨਾਲ ਲਾ ਲਿਆ। ਹੁਣ ਉਹ ਵਿਹੜੇ ਵਿੱਚ ਭੱਜੀ ਫਿਰਦੀ ਸੀ। ਆਂਢ ਗੁਆਂਢ ਦੇ ਲੋਕਾਂ ਦੀਆਂ ਮੈਂ ਬੜੀਆਂ ਗੱਲਾਂ ਸੁਣਿਆ ਕਰਦਾ, ਅਖੇ ਜੇ ਇਹਨੇ ਜਵਾਕ ਲੈਣਾ ਹੀ ਸੀ ਤਾਂ ਮੁੰਡਾ ਲੈ ਲੈਂਦਾ। ਪਰ ਮੈਂ ਅੱਜ ਤੱਕ ਕਿਸੇ ਦੀ ਪਰਵਾਹ ਨਹੀਂ ਕੀਤੀ। ਤਾਈ ਮੇਰੇ ਕੋਲ ਆਉਂਦੀ ਰਹਿੰਦੀ, ਉਹ ਵੀ ਕੁੜੀ ਦਾ ਬਹੁਤ ਮੋਹ ਕਰਦੀ ਸੀ, ਪਰ ਕਦੇ ਅਸੀਂ ਆਪਣੇ ਮੂੰਹੋਂ ਉਹ ਸੱਚ ਨਹੀਂ ਸੀ ਚਿਤਾਰਿਆ। ਮੇਰੀਆਂ ਸਕੀਆਂ ਭਰਜਾਈਆਂ ਮੇਰੇ 'ਤੇ ਬਹੁਤ ਖਾਰ ਖਾਂਦੀਆਂ ਸੀ। ਮੇਲੇ ਦੇ ਦਿਨ ਦਿਨ ਨੇੜੇ ਆ ਰਹੇ ਸੀ ਅਤੇ ਕਰਮੋਂ ਵਾਸਤੇ ਮੈਂ ਮੁੰਡਿਆਂ ਵਾਂਗੂ ਕੁੜਤਾ ਪਜਾਮਾ ਸਵਾ ਤਾ। ਉੱਧਰ ਸੱਸ ਸੁਖਵੀਰ ਨੂੰ ਕਹਿ ਰਹੀ ਸੀ ਕਿ ਮੇਰੇ ਹੁੰਦਿਆਂ ਤੂੰ ਜਵਾਕ ਦਾ ਮੂੰਹ ਵਿਖਾ ਦੇ, ਕੀ ਪਤਾ ਮੇਰਾ ਮੈਂ ਕਦੋਂ ਚੱਲ ਵਸਾਂ। ਸੁਖਵੀਰ ਇਹ ਗੱਲ ਸੁਣਨਾ ਪਸੰਦ ਨਹੀਂ ਸੀ ਕਰਦੀ, ਉਹ ਚੁੱਪ ਜਿਹਾ ਕਰ ਜਾਂਦੀ। ਜੱਸੀ ਨੇ ਸੁਖਵੀਰ ਨੂੰ ਕਿਹਾ, ਪਰਸੋਂ ਹੀ ਮੇਲਾ ਹੈ, ਤੂੰ ਤਿਆਰ ਰਹੀਂ, ਮੈਂ ਆਵਾਜ਼ ਮਾਰੂੰਗੀ ਤੈਨੂੰ। ਵਿਹੜੇ ਵਿੱਚ ਲੱਗੀ ਨਿੰਮ ਦੇ ਪੱਤੇ ਵਾਰ-ਵਾਰ ਡਿੱਗਦੇ, ਪਰ ਉਹ ਡਿੱਗਦੇ ਰੁੱਖੀ ਜਿਹੇ ਪੱਤੇ ਦੇ ਪੀਲੇ ਪੀਲੇ ਪੱਤੇ ਸੁਖਵੀਰ ਨੂੰ ਚੰਗੇ ਲੱਗਦੇ। ਭਿੰਦਰ ਦੁਕਾਨ ਤੋਂ ਘਰੇ ਆਇਆ। ਸੁਖਵੀਰ ਨੇ ਪਹਿਲਾਂ ਲੱਸੀ ਦਾ ਗਲਾਸ ਫੜਾਇਆ, ਫਿਰ ਪੁੱਛਿਆ, ਰੋਟੀ ਹੁਣੇ ਲੈ ਕੇ ਆਵਾਂ ਕਿ ਰੁਕ ਜਾਵਾਂ? ਭਿੰਦਰ, ਹੁਣੇ ਹੀ ਲੈ ਆ, ਰੋਟੀ ਖਾ ਕੇ ਪੈਂਦਾ ਥੋੜ੍ਹਾ ਦੇਰ। ਅੱਜ ਤਾਂ ਮੈਂ ਦਾਰੂ ਨਹੀਂ ਪੀਤੀ, ਮੰਗਲਵਾਰ ਕਰਕੇ। ਸੁਖਵੀਰ ਥੋੜ੍ਹਾ ਜਿਹਾ ਹੱਸੀ ਤਾਂ ਭਿੰਦਰ ਨੇ ਕਿਹਾ, ਉਰੇ ਆ, ਮੇਰੀ ਗੱਲ ਸੁਣ।
ਭਿੰਦਰ, ਮੈਂ ਤੈਨੂੰ ਬਹੁਤ ਪਿਆਰ ਕਰਦਾ ਹੈਂ, ਮੈਂ ਜਰ ਨਹੀਂ ਸਕਦਾ ਤੂੰ ਕਿਸੇ ਹੋਰ ਵੱਲ ਵੇਖੇਂ। ਤੂੰ ਮੈਨੂੰ ਮਾਫ਼ ਕਰ ਦੇ, ਮੈਂ ਤੈਨੂੰ ਇੰਨਾ ਕੁਝ ਬੋਲਿਆ, ਮੇਰੇ ਵੱਸ ਦੀ ਗੱਲ ਨਹੀਂ। ਸੁਖਵੀਰ ਕਹਿੰਦੀ, ਹਰ ਇੱਕ ਦਾ ਕੋਈ ਨਾ ਕੋਈ ਅਤੀਤ ਹੁੰਦਾ, ਪਰ ਮੇਰੇ ਮਾਸੜ ਨੇ ਸਾਰੀ ਗੱਲ ਕੀਤੀ ਤਾਂ ਸੀ ਤੁਹਾਡੇ ਨਾਲ। ਹੈਂ, ਹੁਣ ਤੁਸੀਂ ਇੱਦਾਂ ਹੀ ਲੜਨ ਲੱਗ ਪੈਂਦੇ ਹੋ ਮੇਰੇ ਨਾਲ। ਹੁਣ ਹੋਈ ਬੀਤੀ ਗੱਲ ਦੁਬਾਰਾ ਨਾ ਕਰੋ ਪਲੀਜ਼। ਭਿੰਦਰ ਚੁੱਪ ਕਰ ਗਿਆ। ਅੱਜ ਉਹ ਸੁਖਵੀਰ ਨੂੰ ਕੁਝ ਉੱਚਾ ਨੀਵਾਂ ਨਹੀਂ ਸੀ ਬੋਲਿਆ। ਚੱਲਦਾ ਬਾਕੀ ਅਗਲੇ ਭਾਗ ਵਿੱਚ। ਹਾਂਜੀ ਦੋਸਤੋ, 1, 2, 3 ਭਾਗ ਤੁਸੀਂ ਸੁਣ ਚੁੱਕੇ ਹੋ, ਅੱਜ ਚੌਥਾ ਭਾਗ ਸੁਣਿਆ। ਆਉਣ ਵਾਲੇ ਕਾਫੀ ਭਾਗ ਬਾਕੀ ਹਨ। ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਅਤੇ ਬੈਲ ਆਈਕਨ ਨੂੰ ਵੀ ਦਬਾ ਦੇਣਾ। ਹੋ ਸਕੇ ਸ਼ੇਅਰ, ਲਾਈਕ ਅਤੇ ਕਮੈਂਟ ਵੀ ਕਰਨਾ ਅਤੇ ਆਉਣ ਵਾਲੇ ਭਾਗਾਂ ਵਾਸਤੇ ਇੰਤਜ਼ਾਰ ਕਰੋ। ਜਲਦੀ ਮਿਲਦੇ ਹਾਂ, ਤਦ ਤੱਕ ਲਈ ਰੱਬ ਰਾਖਾ। ਹੁਣ ਉਹ ਖੇਤ ਚਲਿਆ ਜਾਂਦਾ, ਭੂਆ ਘਰ ਸਾਂਭ ਲੈਂਦੀ, ਨਾਲੇ ਘਰ।